ਨਾਭਾ ਬੱਸ ਸਟੈਂਡ ਦੇ ਨੇੜੇ ਇੱਕ ਵਾਰ ਫਿਰ ਤੋਂ ਭਿਆਨਕ ਸੜਕ ਹਾਦਸਾ ਵਾਪਰਦਾ ਹੈ। ਇਸ ਹਾਦਸੇ ਦੇ ਵਿੱਚ ਭਾਵੇਂ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ, ਪਰ ਇਲਾਕੇ ਦੇ ਲੋਕ ਪ੍ਰਸ਼ਾਸਨ ਤੋਂ ਕਾਫੀ ਨਾਰਾਜ਼ ਨਜ਼ਰ ਆ ਰਹੇ ਨੇ। ਦਰਅਸਲ ਰਾਜਸਥਾਨ ਤੋਂ ਇੱਕ ਲੋਹੇ ਦੇ ਸਕ੍ਰੈਪ ਨਾਲ ਭਰੀ ਇੱਕ ਟਰਾਲੀ ਜੋ ਕਿ ਮੰਡੀ ਗੋਬਿੰਦਗੜ੍ਹ ਦੇ ਵੱਲ ਜਾ ਰਹੀ ਸੀ, ਇਸ ਤਰ੍ਹਾਂ ਨਾਭਾ ਬੱਸ ਸਟੈਂਡ ਦੇ ਨੇੜੇ ਇਹ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਹਾਦਸੇ ਦੇ ਵਿੱਚ ਸਮਾਣਾ ਤੋਂ ਆ ਰਿਹਾ ਇੱਕ ਟਰੱਕ ਜੋ ਕਿ ਰੂੰ ਦੀਆਂ ਗੱਠਾਂ ਦੇ ਨਾਲ ਲੱਦਿਆ ਹੋਇਆ ਸੀ, ਉਹ ਵੀ ਸ਼ਿਕਾਰ ਹੋ ਜਾਂਦਾ ਹੈ। ਦੱਸਦੇ ਕਿ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਇਸ ਇਲਾਕੇ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਨੇ। ਸਥਾਨਕ ਲੋਕਾਂ ਤੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜਗ੍ਹਾ ਹਾਦਸਿਆਂ ਦਾ ਅੱਡਾ ਬਣ ਚੁੱਕੀ ਹੈ। ਪਹਿਲਾਂ ਵੀ ਇੱਕ ਤੇਜ਼ ਰਫ਼ਤਾਰ ਟਰੈਕਟਰ ਬੇਕਾਬੂ ਹੋ ਕੇ ਉਹਨਾਂ ਦੇ ਘਰ ਤੇ ਦੁਕਾਨ ਦੇ ਅੰਦਰ ਜਾ ਵੜਿਆ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਆਏ ਦਿਨ ਛੋਟੇ-ਮੋਟੇ ਹਾਦਸੇ ਹੁੰਦੇ ਰਹਿੰਦੇ ਨੇ, ਜਿਸ ਕਾਰਨ ਹਰ ਵੇਲੇ ਦਹਿਸ਼ਤ ਦਾ ਮਾਹੌਲ ਬਣਿਆ ਹੁੰਦਾ ਹੈ। ਉਹਨਾਂ ਨੇ ਸਪੀਡ ਬ੍ਰੇਕਰਾਂ ਦੀ ਮੰਗ ਕੀਤੀ ਹੈ, ਜਿੱਥੋਂ ਦਾ ਕਹਿਣਾ ਹੈ ਕਿ ਇਸ ਘਟਨਾ ਤੋਂ ਬਾਅਦ ਇਲਾਕਾ ਨਿਵਾਸੀ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਤੋਂ ਸਪੀਡ ਬ੍ਰੇਕਰ ਲਗਾਉਣ ਦੀ ਪੁਰਜ਼ੋਰ ਮੰਗ ਕੀਤੀ ਹੈ ਤੇ ਭਾਰੀ ਵਾਹਨਾਂ ਦੀ ਰਫ਼ਤਾਰ ਤੇ ਨੱਥ ਪਾਉਣ ਲਈ ਤੁਰੰਤ ਸਪੀਡ ਬ੍ਰੇਕਰ ਲਗਾਏ ਜਾਣੇ ਚਾਹੀਦੇ ਨੇ, ਅਜਿਹੀ ਉਥੋਂ ਦੇ ਇਲਾਕਾ ਵਾਸੀਆਂ ਨੇ ਮੰਗ ਕੀਤੀ ਹੈ। ਉਹਨਾਂ ਕਹਿਣਾ ਹੈ ਕਿ ਜੇਕਰ ਜਲਦੀ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਇੱਥੇ ਕੋਈ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਵੇਗਾ।
ਜੀ, ਇਹ ਟਰੈਕਟਰ ਟਰਾਲੀ ਕਿਸ ਦਾ ਹੈ?
ਇਹ ਟਰਾਲੀ ਦਾ ਜੀ ਬਾਹਰ ਦੀ ਆ, ਗੱਡੀ ਤਾਂ ਮੇਰੀ ਹੈ ਜੀ ਆਪਣੀ।
ਅੱਛਾ, ਕੈਂਟਰ ਜਿਹੜਾ ਅ, ਉਹ ਹੈ ਉਹ ਅ, ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਇਹ ਕਿ- ਕਿਵੇਂ ਐਕਸੀਡੈਂਟ ਹੋਇਆ ਜਿਹੜਾ?
ਇਹ ਜੀ ਪਾਸ ਕਰ ਰਹੇ ਨੂੰ ਟਰਾਲੀ ਵਿੱਚ ਫਸ ਗਈ ਇਹ ਇੱਧਰੋਂ।
ਅੱਛਾ, ਟਰਾਲੀ ਵਿੱਚ ਫਸ ਗਈ।
ਹਾਂ, ਭੁੰਗਾ ਹੈ ਲੋਹੇ ਵਾਲੀ ਜੀ।
ਤੁਸੀਂ ਕਿੱਥੋਂ ਆ ਰਹੇ ਹੋ? ਕੈਂਟ।
ਮੈਂ ਸਮਾਣੇ ਤੋਂ ਆਇਆ ਜੀ।
ਅੱਛਾ, ਤੇ ਕੀ ਭਰਿਆ ਹੋਇਆ ਇਹਦੇ ਵਿੱਚ?
ਹਾਂਜੀ। ਇਹਦੇ ਵਿੱਚ ਰੂ ਕਾਟਨ ਆ ਜੀ, ਰੂਈ ਰੂਈ।
ਕੋਟਨ ਹੈ। ਅੱਛਾ, ਤੇ ਕਿੰਨੇ ਕੁ ਵਜੇ ਹਾਦਸਾ ਹੋਇਆ ਇਹ?
ਹਾਂਜੀ। ਇਹ ਸਾਢੇ ਛੇ ਵਜੇ ਦਾ ਟਾਈਮ।
ਸਵੇਰੇ ਅੱਜ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ ਕੋਈ?
ਨਾ, ਕੋਈ ਨੁਕਸਾਨ ਨਹੀਂ ਹੋਇਆ ਜੀ, ਕੋਈ ਨਹੀਂ ਹੋਇਆ, ਕੁਛ ਨਹੀਂ, ਕੁਛ ਨਹੀਂ ਹੋਇਆ ਜੀ।
ਜ਼ਿਆਦਾ ਨੁਕਸਾਨ ਨਹੀਂ ਹੋਇਆ? ਠੀਕ ਹੈ, ਕੋਈ ਜਾਨੀ ਨੁਕਸਾਨ ਕੁਛ ਨਹੀਂ ਤੇ ਮਾੜਾ ਮੋਟਾ ਹੋਇਆ।
ਨਾ, ਕੁਛ ਵੀ ਨਹੀਂ।
ਅੱਛਾ, ਨੀਂਦ ਆ ਗਈ ਜਾਂ ਕਿਵੇਂ ਵੈਸੇ ਹੀ?
ਇਹ ਵਿੱਚ ਫਸ ਗਿਆ ਲੋਹਾ ਨਾ ਜੀ, ਆ ਦੇਖੋ ਟਰਾਲੀ।
ਹਾਂ, ਲੋਹਾ, ਠੀਕ ਹੈ,
ਹਾਂ, ਕੋਈ ਹੋਰ ਚੀਜ਼ ਹੁੰਦੀ ਉਹ ਨਿਕਲ ਜਾਂਦੀ।
ਠੀਕ ਹੈ।
ਬਸ ਆ।
ਤੁਸੀਂ ਸਮਾਣੇ ਦੇ ਹੋ? ਕੀ ਨਾਮ?
ਹਾਂਜੀ, ਸਮਾਨ ਨਰਿੰਦਰ ਸਿੰਘ।
ਪਿੰਡ ਦੇ ਹੋ, ਸ਼ਹਿਰ ਦੇ ਹੋ?
ਪਿੰਡ ਆਈ ਲਵੇ ਅੰਮ੍ਰਿਤਸਰੀ ਚੱਕ।
ਅੰਮ੍ਰਿਤਸਰ। ਠੀਕ।
ਹਾਂਜੀ।
ਵੀਰੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਆਪਣਾ ਮੇਨ ਰੋਡ ਸਰਕਲ ਰੋਡ ਆ ਜਿਹੜਾ ਜੀ, ਆਪਣਾ ਬੱਸ ਸਟੈਂਡ ਤੋਂ ਇੱਧਰ ਬੌੜਾ ਗੇਟ ਤੋਂ ਲਾ ਕੇ ਆਪਣੇ ਇੱਧਰ ਰਣਜੀਤ ਨਗਰ ਮੋੜ ਤੱਕ ਕੋਈ ਸਪੀਡ ਬ੍ਰੇਕਰ ਨਹੀਂ ਹੈਗਾ ਜੀ। ਅਸੀਂ ਮੰਗ ਕਰਦੇ ਸੀ ਵੀ ਸਪੀਡ ਬ੍ਰੇਕਰ ਲੱਗ ਜਾਣ, ਇੱਥੇ ਹੌਲੀ ਹੋ ਕੇ ਲੰਘਣ ਚੀਜ਼ਾਂ ਕਿਸੇ ਵੀ ਤਰ੍ਹਾਂ ਦੀਆਂ। ਅਤੇ ਬਾਕੀ ਅਸੀਂ ਇਹ ਕਹਿੰਦੇ ਵੀ ਜਿਹੜਾ ਕਾਲਾ ਪਹਾੜ ਰਣਜੀਤ ਨਗਰ ਵਾਲਾ ਜੀ, ਇੱਥੇ ਬੱਚੇ ਸਕੂਲ ਦੇ ਲੰਘਦੇ ਕਰਦੇ, ਇੱਥੇ ਬਹੁਤ ਐਕਸੀਡੈਂਟ ਹੁੰਦੇ ਨੇਗੇ। ਅਤੇ ਬਾਕੀ ਆਪਣੇ ਰੈਸਟ ਹਾਊਸ ਵਾਲਾ ਮੋੜ 'ਤੇ ਇੱਥੇ ਬਹੁਤ ਹੁੰਦੇ ਨੇ ਜੀ। ਇਹਦੇ ਸਪੀਡ ਬ੍ਰੇਕਰ ਲੱਗ ਜਾਣ, ਸਾਡਾ ਬਹੁਤ ਫਾਇਦਾ ਹੋ ਜਾਵੇ ਇਹਨਾਂ ਨਾਲ ਜੀ।
ਬੱਸ ਸਟੈਂਡ ਦੇ ਬਾਹਰ ਤੁਸੀਂ ਸਪੀਡ ਬ੍ਰੇਕਰ ਦੀ ਮੰਗ ਕਰ ਰਹੇ ਹੋ?
ਹਾਂ ਜੀ, ਹਾਂ ਜੀ, ਇਹੀ ਕਰ ਰਹੇ ਤਾਂ।
ਜਿਹੜਾ ਆਹ ਸਰ ਰੈਸਟ ਹਾਊਸ ਰੋਡ ਹੈ, ਜਿੱਥੇ ਬੱਸ ਸਟੈਂਡ ਤੇ ਜਾਂ ਰੇਲਵੇ ਸਟੇਸ਼ਨ ਨੂੰ ਵੀ ਨਿਕਲਦਾ, ਇੱਥੇ ਮੰਗ ਕਰ ਰਹੇ ਹੋ?
ਰੈਸਟ ਹਾਊਸ ਚੌਂਕ। ਹਾਂ ਜੀ, ਹਾਂ, ਇਹੀ ਸਭ ਤੋਂ ਵੱਡੀ ਮੰਗ ਇਹੀ ਹੈ ਸਾਡੀ ਵੀ ਇੱਥੇ ਵੱਧ ਤੋਂ ਵੱਧ ਲੱਗਣ, ਸਾਨੂੰ ਫਾਇਦਾ ਵੀ ਹੋਵੇ, ਨਾਲੇ ਹੌਲੀ ਹੋ ਕੇ ਲੰਘਣ ਵੀ ਇੱਥੋਂ ਗੱਡੀਆਂ ਬੱਸਾਂ ਦੇ।
ਹੂੰ, ਠੀਕ ਠੀਕ।
ਹਾਂਜੀ।
ਹਾਂਜੀ, ਸਰ, ਕਿਸ ਤਰ੍ਹਾਂ ਦਾ ਉਰੇ ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਹੋਇਆ ਇਹ, ਕੁਛ ਜਾਣਕਾਰੀ ਦਿੱਤੀ ਜਾਵੇ।
ਇਹ ਜਿਹੜਾ ਹਾਦਸਾ ਹੈਗਾ ਤਕਰੀਬਨ ਸਵਾ ਦੇ ਸਾਢੇ ਕੁ ਛੇ ਵਜੇ ਲਵੇ ਹੋਇਆ ਅਤੇ ਟਰਾਲੀ ਜਾ ਰਹੀ ਸੀ, ਟਰੱਕ ਕ੍ਰੋਸ ਕਰ ਰਿਹਾ ਸੀ, ਟਰਾਲੀ ਓਵਰਲੋਡ ਹੋਣ ਕਰਕੇ ਇਹ ਹਾਦਸਾ ਹੋ ਗਿਆ।
ਠੀਕ ਹੈ।
ਠੀਕ ਹੈ, ਜੋ ਵੀ ਜਿਹਦੀ ਵੀ ਗਲਤੀ ਹੋਊਗੀ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇਸ ਤਰ੍ਹਾਂ ਦੀਆਂ ਟਰਾਲੀਆਂ ਪੰਜਾਬ 'ਚ ਆਮ ਰੋਡਾਂ 'ਤੇ ਦੇਖਣ ਨੂੰ ਮਿਲ ਜਾਂਦੀਆਂ ਨੇ, ਵੱਡੀਆਂ ਸੜਕਾਂ 'ਤੇ ਦੇਖਣ ਨੂੰ ਮਿਲ ਜਾਂਦੀਆਂ, ਪਰ ਕੀ ਗੱਲ ਇਹਨਾਂ ਟਰਾਲੀਆਂ 'ਤੇ ਨੱਥ ਕਿਉਂ ਨਹੀਂ ਪੈਂਦੀ?
ਨਹੀਂ ਪੈਂਦੀ ਹੈ, ਸਾਡੇ ਅਸੀਂ ਚਲਾਨ ਵੀ ਕਰਦੇ ਹਾਂ, ਠੀਕ ਹੈ ਨਾ, ਪਰ ਇਹ ਸਵੇਰੇ ਦਾ ਹਾਦਸਾ ਹੈਗਾ ਜਿਸ ਕਰਕੇ।
ਠੀਕ ਹੈ। ਮਤਲਬ ਰਾਤ ਨੂੰ ਨਿਕਲੀ ਹੈ ਇਹ ਰੋਡ ਤੋਂ, ਸਵੇਰੇ ਛੇ
ਹਾਂ, ਸਵੇਰੇ ਤਕਰੀਬਨ ਸਾਢੇ ਕੁ ਛੇ ਵਜੇ ਦਾ ਟਾਈਮ ਸੀ।
ਹਨੇਰੇ ਹਨੇਰੇ ਆਪਾਂ ਕਹਿ ਦਈਏ, ਦਿਨ ਚੜ੍ਹਦੇ ਤੋਂ ਪਹਿਲਾਂ ਪਹਿਲਾਂ ਕਰੋਸ ਕਰ ਰਹੀ ਸੀ।
ਹਾਂਜੀ ਹਾਂਜੀ, ਜਿਹਨੂੰ ਕਹਿ ਸਕਦੇ ਹਾਂ। ਜੀ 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 ਜੀ।
ਫਿਰ ਹੁਣ ਹੁਣ ਕੀ ਹੈ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਬਾਕੀ ਜੋ ਵੀ ਹੋਊਗੀ ਕਾਰਵਾਈ ਕੀਤੀ ਜਾਊਗੀ।
ਠੀਕ।
ਇਹ ਹੈ ਜਗ੍ਹਾ ਜਿਹੜੀ ਇਹ ਪਹਿਲਾਂ ਵੀ ਕਈ ਵਾਰੀ ਹੋਏ ਨੇ।
ਹੂੰ
ਪਹਿਲਾਂ ਇੱਕ ਗੈਸ ਟੈਂਕਰ ਹੋਇਆ, ਉਸ ਤੋਂ ਪਹਿਲਾਂ ਵੀ ਕਾਫੀ ਹੋਏ ਨੇ।
ਹੂੰ
ਜਿਹੜੀ ਤਾਂ ਗੱਡੀ ਇਧਰੋਂ ਆਉਂਦੀ ਹੈ ਜੀ ਆਪਣੇ ਬੋੜਾ ਗੇਟ ਕੰਨੀ, ਇਹ ਸਾਡੇ ਕੰਨੀ ਘਰ 'ਚ ਵੜਦੀਆਂ ਨੇ।
ਹੂੰ ਹੂੰ
ਪਹਿਲਾਂ ਵੀ ਟਰੈਕਟਰ ਵੜਿਆ। ਜਿਹੜੀ ਗੱਡੀ ਪਟਿਆਲਾ ਸਾਈਡ ਤੋਂ ਆਉਂਦੀ ਆ, ਉਹ ਜਗ੍ਹਾ ਇੱਥੇ ਹਰ ਵਾਰ ਇਹਦੇ ਵਿੱਚ ਜਾ ਕੇ ਵੱਜਦੇ।
ਹੂੰ ਹੂੰ
ਅਸੀਂ ਪ੍ਰਸ਼ਾਸਨ ਤੋਂ ਕਈ ਵਾਰੀ ਉਰੇ ਮੌਤਾਂ ਵੀ ਹੋਈਆਂ ਨੇਗੀਆਂ।
ਹੂੰ
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਪੀਡ ਬ੍ਰੇਕਰ ਬਣਾਇਆ ਜਾਣ ਤਾਂ ਕਿ ਹੌਲੀ ਇਹ ਬਣਾਇਆ ਜਾਣ ਜੀ।
ਕਿੱਥੇ ਕਿੱਥੇ ਕੁ ਸਪੀਡ ਬ੍ਰੇਕਰ ਬਣਾਏ ਜਾਣ?
ਆਪਣੇ ਰਣਜੀਤ ਨਗਰ ਦੇ ਮੋੜ ਤੋਂ ਲੈ ਕੇ ਅੱਗੇ ਬਣਾਇਆ ਜਾਵੇ, ਜਿੱਥੇ ਟ੍ਰੈਫਿਕ ਪੁਲਿਸ ਵਾਲਿਆਂ ਦਾ ਖੁੱਲ੍ਹਾ ਹੀ ਦਫ਼ਤਰ, ਇੱਕ ਉੱਧਰ ਬਣਾ ਦੇਣ, ਇੱਕ ਇੱਧਰ ਬਣਾ ਦੇਣ ਜੀ।
ਹੂੰ ਹੂੰ
ਇਹ ਰਣਜੀਤ ਨਗਰ ਇਹ ਸੜਕ ਉੱਤੇ ਜਾਨੀ ਨੁਕਸਾਨ ਪਹਿਲਾਂ ਵੀ ਦੇਖੋ, ਪਿੱਛੇ ਜੇ ਬੱਚਾ ਮਰਿਆ ਇੱਕ, ਫਿਰ ਬੋੜਾਂ ਗੇਟ ਅੱਗੇ ਜਾ ਕੇ ਪੂਰਾ ਹੋਇਆ।
ਹੂੰ
ਇਹ ਜਗ੍ਹਾ ਹਰ ਵਾਰ ਇਹੀ ਕੁਛ ਹੁੰਦਾ। ਜਿਹੜੀ ਉੱਧਰੋਂ ਜਗ੍ਹਾ ਆਉਂਦੀ ਹੈ ਤਾਂ ਉਹ ਇੱਧਰਲੀ ਸਾਈਡ ਵੱਜਦੇ, ਜਿਹੜੀ ਇੱਧਰੋਂ ਭਵਾਨੀਗੜ੍ਹ ਸਾਈਡ ਕੰਨੀ ਆਉਂਦੀ ਹੈ, ਬੋੜਾ ਗੇਟ ਕੰਨੀ, ਉਹ ਸਾਹਮਣੇ ਵੜਦੇ ਨੇ ਜੀ।
ਹੂੰ ਕਿਸ ਤਰ੍ਹਾਂ ਵਿੱਚ ਜਿਹੜੀ ਸਪੀਡ ਬ੍ਰੇਕਰ ਦੀ ਮੰਗ ਕਰ ਰਹੇ ਹੋ ਤੁਸੀਂ, ਇਹ ਇਹ ਪਹਿਲਾਂ ਅੱਜ ਤੱਕ ਬਣੇ ਨਹੀਂ ਹਜੇ ਤੱਕ?
ਨਹੀਂ ਜੀ, ਬਣੇ ਨਹੀਂ ਹੈਗੇ ਹਾਲੇ ਤੱਕ।
ਤੁਸੀਂ ਤੁਸੀਂ ਦੱਸਿਆ ਵੀ ਤੁਹਾਡਾ ਘਰ ਘਰ ਸਾਹਮਣੇ ਆ ਦੁਕਾਨਾਂ।
ਸਾਡੇ ਘਰ ਦੇ ਵਿੱਚ ਖੁਦ ਇੱਕ ਵਾਰੀ ਟਰੈਕਟਰ ਅੰਦਰ ਵੜਿਆ ਜੀ।
ਅੱਛਾ, ਉਦੋਂ ਰੌਲਾ ਪਾਇਆ ਨਹੀਂ ਸਰਕਾਰ?
ਹਾਂਜੀ, ਸਾਡ ਬਥੇਰਾ ਪਾਇਆ ਜੀ। ਫਿਰ ਇੱਕ ਵਾਰੀ ਗੈਸ ਨੇ ਟੈਂਕਰ ਪਲਟਿਆ ਸੀਗਾ ਦੋ ਤਿੰਨ ਦਿਨ ਉਹਦੇ ਲਈ, ਫਿਰ ਗੱਡੀਆਂ ਪਹਿਲਾਂ ਪਲਟੀਆਂ ਨੇ ਤੇ ਕਈ ਵਾਰੀ ਜਾਨੀ ਨੁਕਸਾਨ ਬਥੇਰੇ ਹੋਏ ਨੇ ਜੀ।
ਹੂੰ ਹੂੰ ਹਾਂ,
ਹੁਣ ਪਿੱਛੇ ਹੁਣ ਜਵਾਕ ਪਿੱਛੇ ਪੂਰਾ ਹੋਇਆ। ਹਾਂਜੀ,
ਮੈਂ ਤੁਹਾਨੂੰ ਦੁੱਖ ਹੈ ਵੀ ਤੁਹਾਡਾ ਘਰ ਘਰ ਤੁਹਾਡਾ ਘਰ ਕਿੱਥੇ ਹੈ?
ਆਹ ਸਾਹਮਣੇ ਆ ਜਦੋਂ ਦੇਖੋ ਦੁਕਾਨਾਂ, ਫਰਨੀਚਰ ਦੀਆਂ ਦੁਕਾਨਾਂ ਨੇ ਜਿਹੜੀਆਂ ਆਪਣੀਆਂ ਨੇ ਜੀ ਇਹ।
ਇਹ ਦੁਕਾਨ ਜਿਹੜੀ ਦੁਕਾਨ? ਅੱਛਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਲਾ ਜੀ।
ਅੱਛਾ, ਤੁਹਾਡਾ ਹੀ ਹੈ, ਪਰ ਤੁਹਾਡੇ ਘਰ 'ਚ ਵੀ ਬੜਿਆ ਹੋਇਆ ਟਰੈਕਟਰ।
ਹਾਂਜੀ ਹਾਂਜੀ, ਪਹਿਲਾਂ ਟਰੈਕਟਰ ਸਾਡੇ ਘਰੇ ਵੀ ਵੜਿਆ ਜੀ।
ਠੀਕ ਹੈ, ਤੇ ਮੰਗ ਕਰਦੇ ਹੋ ਸਪੀਡ ਬ੍ਰੇਕ?
ਹਾਂਜੀ, ਮੰਗ ਕਰਦੇ ਸਪੀਡ ਬ੍ਰੇਕਰ ਬਣਾਏ ਜਾਣ ਜੀ, ਜੋ ਹੌਲੀ ਚੱਲਣ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਜਿਹੜਾ ਤੁਹਾਡਾ ਇਹ ਕਿੱਥੋਂ ਆਏ ਹੋ ਤੁਸੀਂ? ਉੱਚੀ ਬੋਲੋ।
ਹਨੂੰਮਾਨਗੜ੍ਹ ਤੋਂ ਆਏ ਜੀ।
ਅੱਛਾ, ਤੇ ਜਿਹੜਾ ਸਕ੍ਰੈਪ ਦੀ ਟ- ਟਰਾਲੀ ਭਰੀ ਹੋਈ ਹੈ ਤੁਹਾਡੀ, ਇਹ ਆਪਣੀ ਹੈ ਜਾਂ ਕਿਰਾਏ ਤੇ ਚਲਾਉਣੇ ਹੋ ਤੁਸੀਂ?
ਕਿਰਾਏ 'ਤੇ ਹੈ ਜੀ, ਮਤਲਬ ਨੌਕਰੀ ਕਰ।
ਕਿਰਾਏ ਤੇ ਨੌਕਰੀ ਕਰਦੇ ਹੋ। ਤੁਹਾਡਾ ਅ, ਨਾਮ ਕੀ ਹੈ? ਸੰਦੀਪ ਹਰਜੋਤ ਸਿੰਘ।
ਹਰਜੋਤ ਸਿੰਘ ਹੈ ਜੀ।
ਤੇ ਪਿੰਡ?
ਪਿੰਡ ਭਗਤਪੁਰਾ ਜੀ, ਸੰਗਰੀਏ ਦੇ ਰਹਿਣ ਵਾਲੇ ਆ।
ਠੀਕ ਹੈ, ਸੰਗਰੀਆ ਰਹਿ। ਜੇ ਇੱਕ ਟਰਾਲੀ ਸਕ੍ਰੈਪ ਦੀ ਭਰੀ ਹੋਈ ਹੈ, ਕਿੱਥੇ ਚੱਲੀ ਹੈ?
ਗੋਬਿੰਦਗੜ੍ਹ ਚੱਲੀ ਸੀਗੀ।
ਅੱਛਾ, ਤੇ ਭਾਈ ਐਡੀ ਟਰਾਲੀ ਤੁਸੀਂ ਓਵਰ ਭਰੀ ਹੋਈ ਹੈ, ਤਾਂ ਜੇ ਕੱਲ੍ਹ ਨੂੰ ਵੱਡਾ ਨੁਕਸਾਨ ਹੋ ਜਾਂਦਾ?
ਨੁਕਸਾਨ ਤਾਂ ਹੋ ਜਾਂਦਾ ਜੀ, ਪਰ ਹੁਣ ਕਹਿ ਵੀ ਨਹੀਂ।
ਨਹੀਂ, ਗੱਲ ਇਹ ਗੱਲ ਇਹ ਕੋ ਹਾਂ ਹਾਂ, ਪਹਿਲਾਂ ਵੀ ਉਰੇ ਕਈ ਐਕਸੀਡੈਂਟ ਹੋਏ।
ਇੱਥੇ ਪਹਿਲਾਂ ਹੀ ਬਹੁਤ ਨੁਕਸਾਨ ਹੋਏ ਨੇ ਨਾ ਜੀ।
ਕਿਵੇਂ ਹੋਇਆ ਐਕਸੀਡੈਂਟ, ਕਿਵੇਂ ਤੁਹਾਡੇ ਕਿੰਨੇ ਕੁ ਵਜੇ ਹੋਇਆ ਇਹ ਹਾਦਸਾ?
ਇਹ ਸਾਢੇ ਕੁ ਛੇ ਦਾ ਟਾਈਮ ਸੀਗਾ ਜੀ, ਸਾਢੇ ਕੁ ਛੇ ਦਾ ਟਾਈਮ ਸੀਗਾ।
ਹੈ ਕਾਰਨ ਵਾ- ਵਾਪਰਿਆ ਕਿਵੇਂ ਇਹ?
ਆ ਬਾਈ ਬਾਈ ਇਹ ਬਾਈ ਗੱਡੀ ਵਾਲਾ ਪਾਸ ਕਰ ਰਿਹਾ ਸੀਗਾ ਤੇ ਕੋਈ ਨੀਂਦ ਨਾਦ ਕੀ ਕਹਿ ਸਕਦੇ ਹਾਂ ਹੁਣ ਆਪਾਂ।
ਅੱਛਾ, ਗਲ- ਗਲਤੀ ਉਹਦੀ ਮੰਨੀ ਜਾਏ ਜਾਂ ਤੁਹਾਡੀ ਮੰਨੀ ਜਾਏ?
ਹਾਂ ਬਾਈ ਜੀ, ਉਹਨਾਂ ਦੀ ਗਲਤੀ ਹੈ ਜੀ। ਹਾਂਜੀ,
ਅੱਛਾ, ਉਹ ਕਹਿੰਦਾ ਮੈਂ ਸਹੀ ਸੀ, ਤੁਸੀਂ ਕਹਿੰਦੇ ਮੈਂ ਸਹੀ ਹਾਂ।
ਮੈਂ ਤਾਂ ਜੀ ਚੱਲੇ ਹੀ ਇੱਥੋਂ ਆ, ਮਤਲਬ ਜੀ।
ਨਹੀਂ, ਤੁਹਾਡੀ ਟਰਾਲੀ ਓਵਰ ਤਾਂ ਹੈਗੀ ਆ, ਤਾਂ ਮੰਨਦੇ ਹੋ ਨਾ ਤੁਸੀਂ?
ਹਾਂ ਹਾਂ, ਮੰਨਦੇ ਆ ਕੋਈ ਚੱ- ਪਰ ਆਪਣੀ ਗਲਤੀ ਨਹੀਂ ਜੀ ਬਿਲਕੁਲ ਵੀ।
ਹਾਂ, ਗਲਤੀ ਨਹੀਂ, ਪਰ ਇਹ ਓਵਰ ਟਰਾਲੀ ਕਿਉਂ ਭਰ ਕੇ ਚੱਲੇ?
ਹਾਂਜੀ,
ਚੱਕਰ ਇਹ ਵੀ ਹੈ ਨਾ।
ਹੁਣ ਪਰ ਜਿਵੇਂ ਹੀ ਆਪਾਂ ਨੂੰ ਕਹਿੰਦੇ ਆ, ਫਿਰ ਆਪਾਂ ਤਾਂ ਲਿਆਉਣੀ ਪੈਂਦੀ ਹੈ ਜੀ।
ਇਹ ਜਗ੍ਹਾ ਵੀ ਇਹੀ ਜੀ, ਪਹਿਲਾਂ ਹੀ ਬਹੁਤ ਐਕਸੀਡੈਂਟ ਹੋਏ ਨੇ ਜੀ।
ਤੁਹਾਡੀ ਟਰਾਲੀ ਨਾਲ ਉਹ ਟਰੱਕ ਟੱਚ ਹੋਇਆ ਕਿ ਤੁਹਾਡੀ ਟਰਾਲੀ ਉਹਦੇ ਨਾਲ ਟੱਚ ਹੋਈ?
ਉਹ ਉਹ ਟੱਚ ਹੋਇਆ ਜੀ ਸਾਡੇ ਮੇਰੀ ਟਰਾਲੀ।
ਨਹੀਂ, ਓਵਰ ਤਾਂ ਤੁਹਾਡੀ ਹੈ ਨਾ ਟਰਾਲੀ।
ਦੋਨੇ ਬਰਾਬਰ ਆ ਗਏ। ਓਵਰਲੋਡ ਆ, ਉਹਦੇ ਕਰਕੇ ਟੱਚ ਹੋਇਆ ਹੋਊਗਾ ਨਾ।
ਹਾਂਜੀ ਹਾਂਜੀ।
ਕੋਈ ਵੱਡਾ ਹਾਦਸਾ ਵੀ ਜਿਵੇਂ ਦੋ ਦੋ ਤੁਸੀਂ ਦੇਖ ਸਕਦੇ ਹੋ, ਜਿਵੇਂ ਦੋ ਟਰੱਕ, ਅ, ਟਰਾਲੀ ਔਰ ਟਰੈਕਟਰ ਔਰ ਟਾਟਾ ਚਾਰ ਸੌ ਸੱਤ ਟਰੱਕ ਜਿਹਨੂੰ ਆਪਾਂ ਕਹਿ ਦਿੰਦੇ ਆ, ਆਪਸ ਚ ਪ- ਦੋਵੇਂ ਬਰਾਬਰ ਜਾਂਦੇ ਇੱਕ ਦੂਜੇ ਨੂੰ।